ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਹੋਰ ਸਾਰੇ ਠੀਕ ਹੋ ਜੀ? ਘਰ ਪਰਿਵਾਰ ਸਭ ਦੇ ਰਾਜੀ ਖੁਸ਼ੀ ਹੈ? ਉਮੀਦ ਕਰਦਾ ਕਿ ਸਾਰੇ ਆਪਣੇ ਘਰ ਪਰਿਵਾਰ ਵਿੱਚ ਠੀਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Rajwinder Muktsaria ਤੇ। ਸੋ you tube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਫੇਸਬੁੱਕ ਤੇ ਵੇਖ ਰਹੇ ਹੋ ਤਾਂ ਫੋਲੋ ਕਰ ਲਓ ਜੀ। ਸੋ ਅੱਜ ਦਾ vlog ਆ ਜੀ ਆਪਣਾ, ਅੱਜ ਜਾ ਰਹੇ ਹਾਂ ਜੀ ਆਪਾਂ ਫਗਵਾੜਾ ਪੂਰੀ ਟੀਮ ਦੇ ਨਾਲ। ਹਾਂਜੀ, ਸੋ ਸਾਰੇ ਦੋਸਤ ਮਿੱਤਰ ਪੁੱਛਦੇ ਹੁੰਦੇ ਆ ਕਿ ਜਿਹੜੀਆਂ ਤੁਸੀਂ ਡਰੈਸਾਂ ਪਾਉਣੇ ਹੋ ਇਹ ਕਿੱਥੋਂ ਮਿਲਦੀਆਂ। ਅੱਜ ਤੁਹਾਨੂੰ ਦਿਖਾਵਾਂਗੇ vlog ਦੇ ਵਿੱਚ ਸਾਰੇ ਪੰਜਾਬ ਦੇ ਜਿਹੜੇ ਸਿੰਗਰ ਆ ਉਹ ਡਰੈਸਾਂ ਕਿੱਥੋਂ ਲੈਂਦੇ ਆ, ਤੇ ਜਿਹੜੇ ਆਪਣੇ ਮਲਵਈ ਗਿੱਧੇ ਭੰਗੜੇ ਵਾਲੇ ਗਰੁੱਪ ਤੇ ਭੈਣਾਂ ਆਪਣੀਆਂ ਜਿਹੜੇ ਟੀਮ ਵਾਲੇ ਆ ਉਹ ਡਰੈਸਾਂ ਕਿੱਥੋਂ ਲੈਂਦੇ। ਸੋ ਚੱਲੇ ਆ ਫਗਵਾੜੇ ਤੇ ਆਪਣਾ ਢੋਲੀ ਵੀ ਪਹੁੰਚ ਗਿਆ, ਸੁਲੇਮਾਨ ਢੋਲੀ, ਅੱਗੇ ਨਾ ਬੋਲੀ। ਤੇ ਆਪਣੀ ਗੱਡੀ ਖੜੀ ਆ ਰੈਡੀ, ਇਹ ਗੱਡੀ ਆਪਾਂ ਲਾ ਕੇ ਜਾਣੀ ਉਧਰ ਆਪਣੇ ਘਰੇ। ਫਾਈਨਲੀ ਫੇਰ ਪਹੁੰਚ ਗਏ ਜੀ ਆਪਾਂ ਆਪਣੇ ਉਧਰ ਪਾਇਲਟ ਸਾਹਿਬ ਦੇ ਘਰੇ, ਤੇ ਆਪਾਂ ਗੱਡੀ ਖੜੀ ਠੱਲੀ ਆ ਤੇ ਹੁਣ ਪਾਇਲਟ ਕੋਲੋਂ ਆ ਗਿਆ ਪਾਇਲਟ। ਹੋਰ ਪਾਇਲਟ ਸਾਹਿਬ ਠੀਕ ਠਾਕ?
ਵਧੀਆ ਜੀ, ਵਧੀਆ, ਠੀਕ ਠਾਕ ਜੀ।
ਇਹ ਆ ਸਾਡਾ ਬੂਟਾ ਪਾਇਲਟ।
ਹੋਰ ਯਾਨੀ ਕਿ
ਕੀ ਹਾਲ ਚਾਲ ਹੈ?
ਅੱਜ ਬਾਈ ਨੂੰ ਕਿਹਾ ਸੀ ਤੂੰ ਨਾਲ ਚੱਲ, ਬਾਈ ਕੋਲੇ ਟਾਈਮ ਨਹੀਂ ਸੀ।
ਵਧੀਆ ਜੀ, ਹੋਰ ਘਰ ਪਰਿਵਾਰ ਠੀਕ ਹੈ ਜੀ?
ਬਾਈ ਕਹਿੰਦਾ ਬਾਈ ਤੁਸੀਂ ਗੱਡੀ ਲੈ ਜਾਓ, ਤੇ ਬਾਈ ਤੋਂ ਗੱਡੀ ਲੈ ਕੇ
ਚਾਹ ਬਣਾਈਏ?
ਬਸ ਬਾਈ ਸ਼ੁਕਰੀਆ, ਧੰਨਵਾਦ।
ਚੱਲੇ ਅੱਜ। ਆਪਣੀ ਗੱਡੀ ਬਾਈ ਨੂੰ ਦੇ ਚੱਲੇ ਆ ਤੇ ਬਾਈ ਦੀ ਗੱਡੀ ਲੈ ਚੱਲੇ ਆਪਾਂ। ਤੇ ਲਓ ਜੀ ਬੂਟੇ ਬਾਈ ਉਹ ਗੱਡੀ ਲਾਉਂਦਾ ਆਪਦੇ ਇੱਥੇ ਆਪਦੇ ਥਾਂ ਤੇ, ਤੇ ਆਹ ਗੱਡੀ ਆਪਾਂ ਕਰ ਲਈ ਰੈਡੀ। ਇਹਨੂੰ ਕੱਢਦੇ ਆ ਬਾਹਰ ਤੇ ਤੁਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ ਆਪਾਂ ਚੱਲ ਪਏ ਆ ਘਰ ਤੋਂ ਤੇ ਗੱਡੀ ਪਾਇਲਟ ਨੇ ਕੱਢ ਲਈ ਐ, ਤੋਂ ਚੱਲ ਪਏ ਆਪਾਂ ਕੋਟਲੀ ਪਿੰਡ ਤੋਂ। ਸੁਲੇਮਾਨ ਢੋਲੀ ਅੱਗੇ ਨਾ ਬੋਲੀ, ਤੇ ਆਪਾਂ ਗੱਡੀ ਤੋਰ ਲਈ ਐ ਜੀ। ਆਪਾਂ ਗੁਰਦੁਆਰਾ ਸਾਹਿਬ ਤੋਂ ਹੁੰਦੇ ਹੋਏ ਹੁਣ ਜਾਵਾਂਗੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਗੇ ਬਿਠਾਉਂਦੇ ਉਸਤਾਦ ਨੂੰ।
ਕਿਹੜੇ ਪਾਸੇ ਨੂੰ?
ਆਪਾਂ ਪਹੁੰਚ ਗਏ ਕੋਟਲੀ ਰੋਡ ਬਾਈਪਾਸ ਤੇ, ਤੇ ਉੱਥੋਂ ਬਿਠਾਉਂਦੇ ਆ ਨਾਲ ਉਸਤਾਦ ਨੂੰ। ਉਸਤਾਦ ਨੇ ਡਰੈਸ ਤਾਂ ਪਾਉਣੀ ਨਹੀਂ ਹੁੰਦੀ, ਪਰ ਫਿਰ ਵੀ ਅਸੀਂ ਉਹਨੂੰ ਛੱਡ ਕੇ ਨਹੀਂ ਚੱਲੇ ਵੀ ਕਾਕਾ ਤੂੰ ਚੱਲਣਾ ਹੀ ਚੱਲਣਾ ਨਾਲ। ਆਹ ਵੀ ਖੋਲਤਾ ਵੇਖੀ ਇਹਨਾਂ ਨੇ ਯਾਰ ਹਨਾ, ਆਹ ਇਹਦੇ ਲੋਕ ਹੀ ਕੱਢਦੇ ਇਹਦੇ ਯਾਰ ਹਨਾ।
ਹਾਂ, ਬਾਹਰ ਆ ਨਾ।
ਆਪਾਂ ਬਿਠਾ ਲਿਆ ਉਸਤਾਦ ਨੂੰ ਵੀ ਤੇ ਤੁਰਦੇ ਆ। ਉਸਤਾਦ ਬਹਿ ਗਿਆ ਮਾਰ ਕੇ ਚੌਂਕੜੀ, ਉਸਤਾਦ ਬਹਿ ਗਿਆ ਮਾਰ ਕੇ ਚੌਂਕੜੀ। ਚਲੋ ਖੱਡਿਆਂ ਵਿੱਚ ਦੀ ਹੁੰਦੇ ਆਏ ਵੇ ਗੇਜੂ
ਮੈਂ ਚਲੋ ਮੈਂ ਮੈਂ ਸੀ ਜ਼ਿਆਦਾ ਕਰ ਕੁੜਤਾ ਪੈਨੇ।
ਬਾਈਪਾਸ ਹੋ ਕੇ ਨਿਕਲੇ ਆ। ਅਸੀਂ ਖੜੇ ਸੀਗੇ ਜੀ ਬਾਈਪਾਸ ਤੇ, ਤੇ ਸਾਨੂੰ ਲੱਗ ਗਿਆ ਇੱਥੇ ਫਾਟਕ। ਫਾਟਕ ਇੰਨਾ ਜ਼ਬਰਦਸਤ ਆ ਕਿ ਲਾਈਨ ਬੜੀ ਲੱਗੀ ਪਈ ਆ, ਤਿੰਨ ਗੱਡੀਆਂ ਕੱਟ ਗਈ। ਆਪਣੇ ਅੱਗੇ ਨਾ ਬੱਸ ਚੱਲੀ ਆ ਤੇ ਬੱਸ ਸਾਨੂੰ ਸਾਈਡ ਹੀ ਨਹੀਂ ਦਿੰਦੀ ਪਈ।
ਚੰਡੀਗੜ੍ਹ
ਅਬੋਹਰ ਤੋਂ ਚੰਡੀਗੜ੍ਹ ਆਪਾਂ
ਇੱਥੋਂ ਲੈਣਾ ਬਿਮਾਰੀ।
ਪਹੁੰਚ ਗਏ ਸਰਾਏ ਨਾਗਾ।
ਉਹ ਲੰਗੜਾ ਲੈਣਾ ਇੱਥੋਂ।
ਹੈਂ ਹੌਲੀ, ਹਾਂ ਉੱਥੇ ਖੜਾ ਹੋਣਾਗਾ ਗਾਹਾਂ।
ਹਾਰਨਾਂ ਦੀ ਪਛਾਣ ਆਉਂਦੀ ਉਹਨੂੰ ਕਿ ਨਹੀਂ ਆਉਂਦੀ? ਉਹ ਭਰਾਵਾ ਆਹ ਕਿਵੇਂ ਲੈ, ਉਹ ਇੱਧਰ ਵੇਖੋ, ਇਹ ਤੇ ਚੜਾਊਗਾ ਕੋਈ।
ਆ ਵੀ
ਚੱਕ ਕੇ ਪਾਸੇ ਵੀ ਕਰ ਲਾਂਗੇ।
ਹਾਂ, ਆਪਾਂ ਖੜੇ ਆ ਜੀ ਸਰਾਏ ਨਾਗਾ ਅੱਡੇ ਤੇ, ਤੇ ਡਾਕਟਰ ਨੂੰ ਲਾਈਏ ਫੋਨ। ਕਿੱਥੇ ਆ ਡਾਕਟਰ? ਉਹਨੇ ਵੀ ਨਹੀਂ ਚੱਕਣਾ ਛੇਤੀ ਹੁਣ।
ਆ ਜਾ ਤਾਂ ਆ ਗਿਆ।
ਇਹ ਦੋ ਦੋ ਪਿੱਛੇ
ਓ ਬੱਲੇ ਬੱਲੇ, ਇਹ ਆ ਗਏ ਸਾਡੇ ਡਾਕਟਰ ਸਾਹਿਬ।
ਰਾਜਵਿੰਦਰ ਕਿੱਧਰ ਬੈਠਾ? ਰਾਜਵਿੰਦਰ ਕਿੱਧਰ ਬੈਠਾ?
ਇਹ ਆ ਡਾਕਟਰ ਸਾਹਿਬ, ਜਾਮਣੀ ਸ਼ਰਟ ਪਾ ਕੇ ਆ ਗਿਆ। ਉਹ ਨਾਲ ਬਚੀ ਵਿੱਚ ਹਰੀ ਗਏ, ਕਾਲੂ ਹਰੀ ਗਏ ਆ।
ਇਹਨਾਂ ਨੂੰ ਬਾਹਰ ਕੱਢ। ਉਹ ਵਾਹ, ਉਹ ਬੱਚੀ ਕਿਵੇਂ?
ਠੀਕ ਆ। ਵਧੀਆ।
ਚੱਲ ਪਿੱਛੇ ਆਪਦੀ ਸੀਟ ਤੇ।
ਆ ਮੈਂ ਭੇਜ ਇੱਧਰ ਬਹਿ ਜਾ ਯਾਰ, ਉਧਰ ਬਹਿ ਜਾ, ਇੱਧਰ ਬਹਿ ਜਾ ਫਿਰ।
ਕਿਵੇਂ ਬੈਠੇ ਨਹੀਂ ਜਾਂਦਾ ਮੇਰੇ ਤੋਂ।
ਆ ਯਾਰ, ਮੈਂ ਇੱਥੇ ਬਹਿਣਾ, ਇੱਥੇ ਰਾਜਵਿੰਦਰ ਬੈਠਾ ਤਾਂ
ਉਹ ਬਹਿ ਡਾਕਟਰ ਆ ਅੱਜ ਤੂੰ ਬਸ ਹੁਣ ਢੋਲਾ
ਮੈਂ ਚਾਚੇ ਦੀ ਸ਼- ਮੈਂ ਚਾਚੇ ਨਾਲ ਬਹਿਣਾ ਨਾ ਅੱਜ, ਚਾਚਾ ਕਾਫੀ ਟਾਈਮ ਮਿਲਿਆ ਬਾਅਦ ਮਿਲਿਆ।
ਹੁਣ ਮੈਂ ਤੂੰ ਬੈਠਾ ਨਹੀਂ ਵਾਰ, ਮੈਂ ਬੈਠਾ ਨਹੀਂ ਜਾਂਦਾ ਮੈਂ ਤਾਂ ਮੰਜੇ ਤੇ ਬਹਿੰਦੇ ਨੇ, ਮੈਂ ਬੈੱਡ ਤੇ ਬਹਿਣਾ।
ਲੈ ਘਰੇ ਕੇ ਮੰਜੇ ਤੇ ਕਿਵੇਂ ਬਹਿਣਾ ਨਾ ਯਾ ਭਰਾ।
ਅੱਜ ਬੜੇ ਚਿਰਾਂ ਬਾਅਦ ਸਾਰੇ ਫਿਰ ਆਪਾਂ ਇਕੱਠੇ ਹੋਏ ਆ।
ਨਹੀਂ, ਕੋਈ ਬਾਤ ਨਹੀਂ, ਮੈਂ ਸ਼ੈਂਪੂ ਲਿਆ।
ਜੋਤੀ ਜਲਵਾਈ ਕਿੱਦਾਂ ਜੰਨ ਸਾਹਿਬ। ਹੈਲੋ,
ਖੜੇ ਆ ਇੱਕ ਜਣਾ ਕਿ ਦੋ
ਆ ਇੱਧਰ ਵੇਖ, ਜਿੱਥੋਂ ਮਿੰਦੋ ਨੂੰ ਫੜਿਆ ਸੀਗਾ।
ਇੰਨੇ ਜਣਾਂ ਨੂੰ ਕੋਈ ਆਇਆ ਨਹੀਂ, ਇਕੱਲਾ ਜਣਾ ਆਇਆ ਸੀ ਗਾਂ ਤਿੰਨ ਚਾਰ
ਉਹ ਜਿੱਥੋਂ ਮਿੰਦੋ ਨੂੰ ਫੜਿਆ ਸੀ ਉੱਥੇ ਵੇਖ।
ਜੱਸਾ ਚੱਲਿਆ ਆਪਣਾ ਨਾ, ਜੱਸਾ ਵੀ ਚੱਲਿਆ ਆਪਣੇ।
ਹੈ। ਅੱਛਾ,
ਆ ਵੇਖ
ਆਪਾਂ ਪਹੁੰਚ ਗਏ ਜੀ ਕੋਟਕਪੂਰਾ। ਆਪਾਂ ਉਤਰੇ ਥੱਲੇ ਪੁਲ ਤੇ। ਹੈਲੋ, ਆਹ ਕੋਟਕਪੂਰਾ ਪਹੁੰਚ ਗਏ, ਉਹਦਾ ਪੁਲ ਉਤਰ ਰਿਹਾ ਥੱਲੇ ਤੇ ਆਹ ਹੋਲਡ ਤੇ ਚੱਲੀ ਜਾਂਦਾ, ਸੁੱਖਾ ਬੁੜ ਬੁੜ ਕਰੀ ਜਾਂਦਾ। ਤੇ ਆਹ ਆ ਗਿਆ ਜੀ ਚੌਂਕ। ਹੌਲੀ ਕਰ ਪਾਇਲਟ ਇੱਥੋਂ।
ਭਾਜੀ, ਇੱਥੇ ਜੇ ਖੜੇ ਜੇ।
ਦੋ ਪੁਲਿਸ ਵਾਲੇ ਖੜੇ ਆ।
ਆਹ ਆ ਗਿਆ ਜੀ ਚੌਂਕ ਤੇ ਤੇ ਚੌਂਕ ਦੇ ਵਿੱਚ ਬੜਾ ਰਸ਼ ਲੱਗਿਆ ਪਿਆ। ਤੇ
ਓਏ, ਉਹ ਨਹੀਂ ਸੀਗਾ।
ਹਾਂਜੀ,
ਹਾਏ ਓਏ, ਓਏ ਜਵਾਕ ਹੀ ਯਾਰ।
ਆ ਸਾਡਾ ਸੁੱਖਾ ਤੇ ਜੱਸਾ, welcome
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
welcome to Goa. ਬੱਲੇ ਬੱਲੇ, ਸਤਿ ਸ੍ਰੀ ਅਕਾਲ।
ਗੁੱਡ
ਕੀ ਹਾਲ ਆ?
ਬੂਟੇ ਬਾਈ, ਕੀ ਹਾਲ ਆ?
ਮਾਰਨਿੰਗ ਬਾਈ ਜੀ। ਹੋਰ ਜੀ ਬੂਟਾ ਜੀ, ਠੀਕ ਠਾਕ ਜੀ?
ਹੋਰ ਠੀਕ ਠਾਕ?
ਮਹਾਰਾਜ ਮਹਾਰਾਜ।
ਵਧੀਆ ਜੀ।
ਇਹ ਸਾਡਾ ਜੱਸਾ ਤੇ ਸੁੱਖਾ ਪਹੁੰਚ ਗਏ ਸਾਡੇ ਕੋਲੇ।
ਹੋਰ ਉਸਤਾਦ ਜੀ।
ਅਨਿਕੇਤ
ਚਲੋ ਇਹਨਾਂ ਨੂੰ ਬਿਠਾਉਂਦੇ ਆ ਜੀ, ਫਿਰ ਆਪਾਂ ਚੱਲਦੇ ਆ, ਫਿਰ ਅੱਗੇ ਕਰਦੇ ਆ ਗੱਲਾਂ ਬਾਤਾਂ।
ਨਹੀਂ ਹੋ ਰਹੀ। ਜੇ ਜੇ ਕੁਛ ਹੋ ਗਿਆ ਤਾਂ ਪਿੱਛੇ ਹੀ ਰਹਿ ਜੂਗੀ।
ਆਪਾਂ ਪਵਾ ਰਹੇ ਸੀ ਤੇਲ, ਕੋਟਕਪੂਰੇ ਖੜੇ ਹੋਏ ਆ ਤੇ
ਓਏ ਮੈਂ ਕਹਿਣਾ ਓਏ ਉਹ ਤੇ ਗੱਤੇ ਕੁੱਤੇ
ਨਹੀਂ, ਜੇ ਕੁਛ ਹੋ ਗਿਆ ਤਾਂ ਪਿੱਛੇ ਹੀ ਰਹਿ ਜੂਗੀ। ਹੁਣ ਬੋਲ।
ਹਾਂਜੀ, ਤੇਲ ਲਿਆ ਆਪਾਂ ਪਵਾ ਤੇ ਨਿਕਲ ਪਏ ਆਪਾਂ ਕੋਟਕਪੂਰੇ ਤੋਂ। ਕੋਟਕਪੂਰਾ ਹੁੰਦੇ ਹੋਏ ਸਾਡਾ ਵੀਰ ਜੱਸਾ ਵੀ ਪਿੱਛੇ ਬੈਠਾ, ਹਾਜ਼ਰੀ ਲਵਾ ਜੱਸੇ, ਹਾਜ਼ਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਸਭ ਠੀਕ ਠਾਕ ਹੋ ਜੀ?
ਫਾਟਕ ਕੋਟ ਕਪੂਰੇ ਦਾ
ਹੋਰ ਸੁਣਾਓ,
ਫੋਨ ਪਰ
ਬੰਦ ਪਿਆ ਦਰਵਾਜ਼ਾ, ਜਿਵੇਂ ਫਾਟਕ ਕੋਟ
ਖੈਰ ਸੁੱਖਾ ਜੀ? ਸਭ ਜਿਉਂਦੇ ਵਸਦੇ ਰਹੋ ਜੀ।
ਜੈਸੇ ਫੋਨ ਪਰ
ਕਪੂਰੇ ਦਾ।
ਆਪਾਂ ਪਹੁੰਚ ਗਏ ਜੀ ਕੋਟਕਪੂਰੇ ਚੌਂਕ ਦੇ ਵਿੱਚ ਤੇ ਹੁਣ ਪਹੁੰਚਦੇ ਹਾਂ ਜੀ, ਵਾਹਿਗੁਰੂ ਸੁੱਖ ਰੱਖੇ, ਮੋਗਾ। ਤੇ ਮੋਗਾ ਹੁੰਦੇ ਹੋਏ ਫਿਰ ਆਪਾਂ ਜੱਸੇ
ਸੁੱਕਿਆ ਚੱਕ ਲਾ ਬਾਈ ਯਾਰ, ਵਜਨ ਨਾ
ਹਾਂਜੀ ਸਰ।
ਆ ਜੁੱਤੀ ਲੈਣੀ ਅੱਜ? ਵੇਖ ਲੈ, ਲੈ ਲਾ ਗਲੈਂਡਰ, ਜੁੱਤੀ ਛੱਡ ਦੇ।
ਚੱਲ ਕੋਈ ਨਹੀਂ, ਵੇਖ ਲੈਣੇ ਆ।
ਹੋਰ ਇੱਥੋਂ ਲੈ ਲਾ
ਲਾ ਬੁੱਕੇ ਬਾਈ ਯਾਰ, ਬਹੁਤ ਹੈਵੀ ਬਹੁਤ ਹੁੰਦਾ ਯਾਰ। ਵਧੀਆ
ਕੀ ਚੀਜ਼ ਰਾਜਿਆਂ ਨੇ ਨਾ
ਜੁੱਤੀ। ਹਾਂ, ਪਹੁੰਚ ਗਏ ਜੀ ਬਾਘਾ ਪੁਰਾਣਾ।
ਦੇਖ ਲਾਂਗੇ।
ਬਾਘੇ ਪੁਰਾਣੇ ਪਹੁੰਚ ਚੁੱਕੇ ਆ ਤੇ ਬਾਘੇ ਪੁਰਾਣੇ ਦਾ ਚੌਂਕ ਇੱਧਰ ਵੀਰਵਾਰ ਆ ਹਨਾ, ਇੱਧਰ ਬਾਬੇ ਦੀ ਜਗ੍ਹਾ ਹਨਾ।
ਭਰਾਵਾ ਤੇਰੀ ਖੜੇ ਬਹੁਤ
ਦਰਗਾਹ ਹਾਂਜੀ।
ਹੈਂ।
ਹੂੰ, ਇੱਧਰ ਨਾਲ ਹੀ ਆ ਤੇ ਤਿੰਨ ਚਾਰ ਕਿਲੋਮੀਟਰ ਤੇ ਹੀ ਆ ਨਾ।
ਹਾਂ,
ਕਰਦੇ ਨਾਲ ਭਰਾਵਾ।
ਮੈਂ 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 ਇਹ ਚਕਲਾ ਭੰਨ
ਸੋ ਆਪਾਂ ਬਾਘੇ ਪੁਰਾਣੇ ਦਾ ਕਰ ਰਹੇ ਆ ਜੀ ਕ੍ਰਾਸ ਚੌਂਕ।
ਹਾਂ, ਮੇਰੇ ਨਾਲ ਲਗਿਆ ਹੱਸਦਾ, ਕਹਿੰਦਾ ਮੈਂ ਕਿਹਾ ਯਾਰ ਵੈਸੇ ਹੀ ਗੱਲ ਤੋਰ
ਹਾਂਜੀ, ਆਪਾਂ ਪਹੁੰਚੇ ਜੀ ਸ਼ਾਹਕੋਟ। ਤੇ ਸ਼ਾਹਕੋਟ ਨਾ ਜਦੋਂ ਆਪਾਂ ਐਂਟਰ ਹੁੰਨੇ ਆ ਤੇ ਇੱਕ ਹੁੰਦਾ ਟੋਲ ਟੈਕਸ, ਜਿਹੜਾ ਕਿ ਬਹੁਤ ਮਹਿੰਗਾ ਟੋਲ ਟੈਕਸ ਆ।
ਜਾ ਰਹੇ
ਤੇ ਉਦੋਂ ਪਹਿਲਾਂ ਹੀ ਇੱਕ ਆ ਨਾਲ ਸੱਜੇ ਹੱਥ ਨਾ, ਇੱਕ ਜਾਂਦਿਆਂ ਨੂੰ ਸੱਜੇ ਖੱਬੇ ਹੱਥ ਤੇ ਆਉਂਦਿਆਂ ਨੂੰ ਸੱਜੇ ਹੱਥ, ਇੱਕ ਆ ਪਿੰਡ ਦੀ ਸੜਕ ਉਤਰਦੀ ਆ। ਅਸੀਂ ਉਹ ਸੜਕ ਪੈ ਗਏ। ਇਹ ਸੜਕ ਦਾ ਕਹਿੰਦੇ ਟੋਲ ਟੈਕਸ ਕ੍ਰਾਸ ਹੋ ਜਾਂਦਾ ਬੰਦਾ। ਸੋ ਜਿਹੜੇ ਵੀ ਮੇਰੇ ਵੀਰ ਇੱਧਰ ਦੀ ਆਉਂਦੇ ਆ, ਉਹ ਆਪਦਾ ਟੋਲ ਟੈਕਸ ਬਚਾ ਸਕਦੇ ਆ। ਆਹ ਸੜਕ ਆ। ਇਹ ਪਿੰਡ ਕਿਹੜਾ ਹੈਗਾ?
ਤੇ ਯਾਰ ਪਤਾ ਨਹੀਂ ਵਾਸੀਆਂ ਪਿੰਡ ਲਿਖਿਆ ਜੀ।
ਬਾਸੀਆਂ ਬਾਸੀਆਂ।
ਹਾਂ ਜੀ, ਕਲੀਅਰ ਕਰ
ਬਾਸੀਆਂ। ਇਹ ਬਾਸੀਆਂ ਪਿੰਡ ਆ ਜੀ। ਇਹ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਟੋਲ ਟੈਕਸ ਤੋਂ ਕਿੱਥੇ ਜਾ ਕੇ ਅੱਗੇ ਸੜਕ ਨਿਕਲਦੀ ਆ।
ਲੱਗੀ ਬੜੇ।
ਉਹ ਸੜਕ ਆਉਂਦੀ ਹੈ ਇਧਰੋਂ ਦੀ, ਆਹ ਲਿੰਕ ਰੋਡ ਆ, ਇਹ ਆ ਆ ਗਈ ਹੈ। ਇਹ ਟੋਲ ਟੈਕਸ ਤੇ ਕ੍ਰਾਸ ਕਰਕੇ ਆਉਂਦੀ ਆ। ਉਹ ਕੀ ਆਈ ਜਾਂਦਾ ਸਾਹਮਣੇ?
ਨਾ ਬੈਠੇ ਨਾ ਪੈਰ ਲਾ ਕੇ ਢਾਉਣ ਲੱਗੇ।
ਟੈਂਪੂ ਡਰਾਈਵਰ।
ਹਾਂ,
ਉਹ ਜਿਹਨੂੰ ਪਤਾ ਹੋਵੇ
ਆ ਪਿੰਡ ਆ ਜੀ ਨਾਲ ਆਉਂਦਾ।
ਅਗਰ ਟਰੱਕ ਵੀ ਤੇਰੇ ਨਾਲ ਬੈਠੇ
ਜੇ ਇੱਧਰ ਦੀ ਲੰਘਣੀ, ਇੱਧਰ ਦੀ ਵੀ ਲੰਘ ਸਕਦੇ ਆ, ਤੇ ਪਰਲੀ ਸਾਈਡ ਆ ਇਹਦੇ ਥੱਲੇ ਉਤਰ ਕੇ ਢਾਲ ਉਧਰ ਦੀ ਵੀ ਲੰਘ ਸਕਦੇ ਆ। ਪਹਿਲਾਂ ਅਸੀਂ ਉਧਰ ਦੀ ਲੰਘਦੇ ਹੁੰਦੇ ਸੀ, ਐਤਕੀ ਅਸੀਂ ਇੱਧਰ ਦੀ ਚੱਲੇ ਆ। ਟੋਲ ਟੈਕਸ ਰਹਿ ਗਿਆ ਬਹੁਤ ਦੂਰ ਆ। ਚੱਲ ਗਈ ਇੱਕ ਟਰੈਵਲ ਆਪਣੇ ਕੋਲੋਂ।
ਉਹ ਆਪ ਲੜ ਕੇ ਟੂਲੇ ਤੇ ਨਹੀਂ।
ਟੋਲ ਟੈਕਸ ਰਹਿ ਗਿਆ ਉਹ, ਆਪਾਂ ਨਿਕਲਦੇ ਆ ਉੱਥੇ। ਕਹਿੰਦੇ ਇੱਥੇ ਟੋਲ ਟੈਕਸ ਵਾਲੇ ਖੜੇ ਹੁਣ।
ਟੂਲ ਟੈਕਸ ਟੂਲ ਟੈਕਸ ਵਾਲੀ ਚੱਕੀ ਜਾਣਾ ਕੇ ਇਹ ਧੋਕੇ ਫਿਰਦੇ ਸੀਗੇ।
ਤੁਹਾਡੀ ਹੋਇਆ ਤਾਂ ਇਹਨਾਂ ਨੇ ਭੰਨੀ ਆ ਹਨਾ?
ਨਹੀਂ ਨਹੀਂ, ਇਹ ਮੀਂਹ ਦੇ ਕੰਮ ਆ ਬਈ, ਮੀਂਹ ਦੇ ਕੰਮ ਆ, ਮੀਂਹ ਦੇ।
ਹੈ ਤੇ ਖਾਰ ਹੀ ਇਹਨਾਂ ਨੇ ਪਾਈ ਉਹ।
ਇਹਨਾਂ ਨੇ ਔਖਾ ਹੀ
ਤੇ ਇਹ ਫਿਰ ਪਿੰਡ ਵਾਲੇ ਭਰ ਦੇਣਗੇ, ਆਪਦੇ ਵਹੀਕਲ ਟਪਾਉਣੇ ਹੁੰਦੇ ਕਿ ਨਹੀਂ ਬੂਟੇ? ਆਉਂਦੇ ਰੀ ਭਰਾ ਦੇਣੀ ਆਪਾਂ ਇਹ।
ਅਲਕੇਸ਼ਨ ਵੀ ਕਿੰਨੀ ਘੈਂਟ ਯਾਰ ਅੱਗੇ।
ਹੂੰ ਬਹੁਤ ਸੋਹਣਾ ਵਿਊ ਤੇ ਬਹੁਤ ਸੋਹਣਾ ਨਜ਼ਾਰਾ ਆ। ਦੇਖੋ ਜੀ ਬੱਕਰੀ, ਇਹ ਤਾਂ ਕਿਸੇ ਨੇ ਵੇਖੀ ਨਹੀਂ ਹੋਣੀ।
ਬਾਹਰਲੀ
ਤੁਸੀਂ ਤਾਂ ਤੁਸੀਂ ਤਾਂ ਕਿਸੇ ਨੇ ਵੇਖੀ ਨਹੀਂ ਹੋਣੀ। ਆ ਨਿਕਲੇ ਜੀ ਆਪਾਂ ਸੜਕ ਤੇ, ਆਹ ਸੜਕ ਕ੍ਰਾਸ ਕਰਕੇ ਇਹ ਆਹ ਰਹਿ ਗਿਆ ਟੋਲ ਟੈਕਸ।
ਸਹੀ ਹੈ, ਦੇਖ ਲਓ ਸੰਗਤੇ।
ਤੁਸੀਂ ਤਾਂ ਕਿਸੇ ਨੇ ਵੇਖਿਆ ਨਹੀਂ ਹੋਣਾ।
ਸੁਲਤਾਨਪੁਰ ਲੋਧੀ।
ਆ ਚੜ ਗਏ ਜੀ ਆਪਾਂ ਫਿਰ ਰੋਡ ਤੇ। ਦੋ ਸੌ ਰੁਪਈਆ ਬਚ ਗਿਆ, ਦੋ ਸੌ ਜਾਣ ਦਾ, ਦੋ ਸੌ ਆਉਣ ਦਾ, ਚਾਰ ਸੌ ਰੁਪਈਆ ਬਚ ਗਿਆ।
ਹੁਣ ਪਊਆ ਲਾਵਾਂਗੇ ਦੋ
ਗਾਇਜ਼ ਗਾਇਜ਼ ਵੀਰੇ, ਚਾਰ ਸੌ ਰੁਪਏ ਬਚ ਗਿਆ।
ਦੋ ਸੌ ਵੱਜ ਗਏ। ਆ ਗਈ ਬਈ, ਆ ਗਈ ਦਰਿਆ ਬਈ।
ਇਹ ਦਰਿਆ ਆ ਗਿਆ।
ਉਹ ਜ਼ਿਆਦਾ ਖਰਚਾ ਨਿਕਲ ਜੂਗਾ। ਚੱਲ ਹਾਂ ਡਾਕਟਰ।
ਅਸੀਂ ਪਹੁੰਚੇ ਸੀਗੇ ਜੀ ਨਕੋਦਰ, ਤੇ ਨਕੋਦਰ ਰਸਤੇ ਦੇ ਵਿੱਚ ਸਾਨੂੰ ਹੋਣ ਲੱਗ ਗਈ ਬਰਸਾਤ।
ਬਰਸਾਤ।
ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਭੂਰ ਜਿਹੀ ਪੈਂਦੀ। ਇੱਥੋਂ ਮੜਦਾ ਕਿ ਬੂਟੇ ਕਿੱਥੋਂ?
ਗਲੀ ਤੇਰੀ ਵਿੱਚ ਗਾਰਾ, ਗਲੀ ਤੇਰੀ ਵਿੱਚ ਗਾਰਾ।
ਇੱਥੋਂ ਹਨਾ, ਉਹ ਪਿੱਛੇ ਰਹਿ ਗਿਆ। ਬੂਟੇ ਨੇ ਨਕੋਦਰ ਪੁਲ ਤੇ ਚੜਾਤੀ ਗੱਡੀ।
ਨਹੀਂ ਯਾਰ, ਮੈਂ ਤਾਂ ਜੀ ਲੱਗ ਹੁੰਦਾ ਯਾਰ।
ਪੁਲ ਤੇ ਨਹੀਂ ਚੜਾਉਣੀ ਸੀ, ਪੁਲ ਤੋਂ ਥੱਲੇ ਉਤਰਨਾ ਸੀ।
ਕਹਿੰਦੇ ਬਲੌਗ ਦੇ ਚੱਲ ਹੁਣ ਚੜ ਜੂ ਉਸੇ।
ਕਹਿ ਦੇ।
ਕੀ ਉਹ ਨਹੀਂ ਗਾਲ ਸੀ।
ਹੁਣ ਇੱਥੇ ਮੋੜਾ।
ਉਧਰ ਆਉਂਦੀ ਵਾਰ ਜਾਂਦਾ ਕੀ ਕਰੀ ਜਾਂਦੇ
ਮੋੜ ਲਾ।
ਚਲੋ ਇਹ ਮੋੜ ਲੈਂਦੇ ਆ, ਮੋੜ ਲੈਂਦੇ ਆ, ਮੋੜ ਲਓ।
ਇਹ ਬੱਚਾ ਨਾਥ ਚੱਲੇ ਸੀ ਨਕੋਦਰ ਤੇ ਉੱਥੋਂ ਬੂਟੇ ਨੇ ਗੱਡੀ ਟਪਾਤੀ ਅੱਗੇ।
ਰਸ਼ ਬਹੁਤ ਹੋਊਗਾ ਵੇਖ।
ਦੇਖਦੇ ਹੈ।
ਆਉਂਦੀ ਵਾਰ
ਲਓ ਜੀ, ਉੱਥੇ ਫੇਰ ਆ ਗਏ ਆਪਾਂ ਮੁੜ ਕੇ, ਹੁਣ ਚੱਲੇ ਉਧਰ ਨੂੰ। ਬਾਈਪਾਸ ਪੁਲ ਨਹੀਂ ਚੜਨਾ ਸੀ, ਪੁਲ ਤੋਂ ਥੱਲੇ ਦੀ ਆਉਣਾ ਸੀ ਆਪਾਂ।
ਗਲਤੀ ਆ।
ਗਲਤੀ, ਸੌਰੀ ਸ਼ਕਤੀਮਾਨ। ਨਾ ਚਲਾ ਦੇ ਵਾਈਪਰ, ਓਏ ਆਉਂਦੇ ਚਲਾਉਣੇ ਵਾਈਪਰ ਆਪਾਂ ਨੂੰ। ਸਿਆਣੀ ਵਾਲ ਉੱਥੋਂ ਹੋ ਕੇ ਜੀ ਆਪਾਂ
ਉਹ ਬਈ ਖੜੀ ਉਹ ਕੀ ਉਹ ਸਮੋ।
ਆਓ ਚੱਲੇ ਆ ਜੀ ਨਕੋਦਰ ਬਾਈਪਾਸ।
ਨੱਕੇ ਵਾਲੀ ਸੁੰਮੋ ਖੜੀ। ਸੁੰਮੋ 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 ਹੀ ਕਹਿੰਦਾ ਸੁੰਮੋ ਨੂੰ।
ਆਹ ਆ ਗਿਆ, ਉੱਥੋਂ ਉੱਥੋਂ ਜਾਂਦੀ ਨਾਲ ਸੜਕ ਹੈ ਨਾ ਬੂਟੇ ਫਗਵਾੜੇ। ਲੋ ਜੀ, ਇੱਥੋਂ ਰਹਿ ਗਿਆ ਫਗਵਾੜਾ ਸਾਰਾ ਵੀਹ ਮਿੰਟ ਦੀ ਰਸਤਾ। ਤੋਂ ਆਪਾਂ ਮਿਲਦੇ ਆ ਅੱਗੇ ਜਾ ਕੇ ਫਗਵਾੜੇ। ਫਗਵਾੜੇ ਮਿਲਦੇ ਆ ਜੀ ਡਰੈਸਾਂ ਜਿੱਥੇ ਲੈਨੇ ਆਪਾਂ।
ਉੱਥੇ ਘੱਟੋ ਘੱਟ ਤਿੰਨ ਚਾਰ ਘੰਟੇ ਲੱਗ ਜਾਂਦੇ ਆ। ਆਮ ਉਹਦੀ ਜਿੰਨਾ ਟਾਈਮ ਉਹਨਾਂ ਟਾਈਮ ਲਾ ਨਾਲੇ ਭੀੜ ਭੂੜ ਘੱਟ
ਹਾਂ, ਉੱਥੇ ਆਪਾਂ ਡਰੈਸਾਂ ਦੀ ਸਿਲੈਕਸ਼ਨ ਕਰਾਂਗੇ ਤੇ ਨਾਲੇ ਤੁਹਾਨੂੰ ਵਿਖਾਵਾਂਗੇ ਕਿੱਥੇ ਡਰੈਸਾਂ
ਨਾਲ ਹੀ ਦਾ।
ਆਪਾਂ ਕੋਲ ਦੇ ਨਾਲ ਹੀ ਫਗਵਾੜਾ।
ਮਿਲਦੀਆਂ, ਕਿਹੋ ਜਿਹੀਆਂ ਡਰੈਸਾਂ ਮਿਲਦੀਆਂ। ਸੋ ਜੁੜੇ ਰਹੋ ਜੀ vlog ਦੇ ਨਾਲ। ਜਾ ਰਹੇ ਹਾਂ ਜੀ ਨਕੋਦਰ ਤੋਂ ਫਗਵਾੜੇ ਵਾਲੀ ਸੜਕ ਆ, ਲਿੰਕ ਰੋਡ ਆ। ਵਿਊ ਦੇਖੋ ਕਿੱਡਾ ਘੈਂਟ, ਕਿੱਡੀ ਸੋਹਣੀ ਹਰਿਆਲੀ ਆ, ਬੜਾ ਘੈਂਟ ਵਧੀਆ ਪਿਆ ਬਣਿਆ ਪਿਆ ਵਿਊ, ਕਿੱਡੀ ਸੋਹਣੀ ਹਰਿਆਲੀ ਦਿਖਦੀ ਆ ਉਧਰੋਂ,
ਗੋਲ ਗੋਲ ਮਾਰ ਗੋਲ ਗੋਲ। ਓਏ ਕਰਦਾ ਓਏ ਦੂਜੀ ਵੇਲੇ।
ਬੜਾ ਸੋਹਣਾ ਏਰੀਆ।
ਆ ਤੇ ਉਹ
ਅਸੀਂ ਹੋ ਗਏ ਜੀ ਥੋੜੇ ਜਿਹਾ ਅੱਜ ਕੁਛ ਲੇਟ ਤੇ ਉਸਤਾਦ ਨੂੰ ਲੱਗੀ ਪਈ ਆ। ਕੀ ਲੱਗਿਆ ਉਸਤਾਦ?
ਭੁੱਖ ਭੁੱਖ।
ਭੁੱਖ ਤੇ ਭੁੱਖ ਆ ਵੇਖੀ ਲੈ। ਹਾਏ ਓਏ ਰੱਬਾ, ਕੰਨ ਨਾਲ ਫੋਨ ਲੱਗਾ ਬੰਦੇ ਦੇ ਵੇਖੀ।
ਲੱਭਣਾ ਹੀ ਨਹੀਂ ਸੀਗਾ।
ਫਿਰ ਕਹਿੰਦੇ ਜੀ ਐਕਸੀਡੈਂਟ ਹੋ ਗਿਆ, ਰੱਬਾ ਰੱਬਾ। ਤੇ ਆਪਾਂ ਪਹੁੰਚ ਗਏ ਫਗਵਾੜਾ ਰੋਡ ਤੇ, ਸਿਰਫ ਇੱਥੋਂ ਰਹਿ ਗਿਆ ਪੰਜ ਚਾਰ ਕਿਲੋਮੀਟਰ।
ਫਾਂਸੀ ਦਿੱਤੀ
ਬਾਰਿਸ਼ ਹੋ ਰਹੀ ਹੈ ਇਧਰ ਵੀ। ਹਾਕੂਪੁਰਾ ਪਹੁੰਚ ਗਏ ਜੀ ਆਪਾਂ, ਇੱਥੇ ਬਹੁਤ ਜ਼ਿਆਦਾ ਬਾਰਿਸ਼। ਅੱਗੇ ਜਾ ਕੇ ਦੇਖਦੇ ਆ ਕੀ ਮਾਹੌਲ ਆ। ਇੱਕ ਵਾਰੀ ਅੱਗੇ ਵੀ ਜਦੋਂ ਆਏ ਸੀ ਉਦੋਂ ਮੀਂਹ ਪੈਂਦਾ ਸੀ ਬੂਟੇ, ਉਦੋਂ ਹੀ ਆਉਂਦਾ ਛੋਟੀ ਗੱਡੀ ਤੇ ਹੀ। ਛੋਟੀ ਗੱਡੀ ਤੇ ਲੈ ਭੈਣ ਜੀ ਭੱਜੇ ਜਾਂਦੇ ਆ।
ਉਦੋਂ ਮੀਂਹ ਪਿਆ ਸੀ।
ਉਦੋਂ ਵੀ ਜੱਸੇ ਮੀਂਹ ਪੈਂਦਾ ਸੀ ਵੇਖਾਂ,
ਉਹ ਇੱਧਰ ਪਹਾੜੀ ਏਰੀਆ ਆ ਗਿਆ ਨਾ, ਇੱਧਰ ਪੈਂਦਾ ਨਹੀਂ।
ਅੱਜ ਵੀ ਮੀਂਹ ਪੈ ਰਿਹਾ, ਉਦੋਂ ਵੀ ਮੀਂਹ ਪੈ ਰਿਹਾ ਸੀ। ਹਾਂ, ਇਹ ਗੁੱਗੇ ਵਾਲੇ ਆ।
ਜਾ ਉਸਤਾਦ ਯਾਰ, ਕੋਈ ਘੈਂਟ ਦੀ ਗੱਲ ਹੀ ਕਰਦਾ ਹੁੰਦਾ।
ਫਗਵਾੜੇ ਪਹੁੰਚ ਗਏ ਜੀ, ਬਹੁਤ ਜ਼ਿਆਦਾ ਬਾਰਿਸ਼ ਪੁਲ ਦੇ ਉੱਪਰ। ਹੁਣ ਉੱਤਰ ਕੇ ਬੂਟੇ ਆਪਾਂ ਨੂੰ ਪਾਰਕਿੰਗ ਚਲਾਉਣੀ ਪੈਣੀ ਹੈ ਗੱਡੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਪਾਰਕਿੰਗ।
ਔਰ ਆਹ ਦਾ ਗਾਈਜ਼, ਇਹ ਪੁਲ ਆ, ਪੁਲ ਕਦੇ ਤੁਸੀਂ ਵੇਖਿਆ ਨਹੀਂ ਹੋਣਾਗਾ। ਪੁਲ ਤਾਂ ਗਾਈਜ਼ ਵੀਰੇ ਕਿਸੇ ਨੇ ਪੁਲ ਤਾਂ ਵੇਖਿਆ ਨਹੀਂ ਹੋਣਾਗਾ।
ਆਪਾਂ ਪਹੁੰਚੇ ਆ ਜੀ ਫਗਵਾੜੇ। ਬਾਰਿਸ਼ ਪੈ ਰਹੀ ਆ ਤੇ ਆਪਾਂ ਬੀਬੀ ਲਾਤੀ ਆ ਬਲੌਗ ਵਾਲੀ, ਉਹ ਬਲੌਗ ਵਾਲੀ ਨਹੀਂ, ਮੈਪ ਵਾਲੀ। ਤੇ ਉਹ ਮਾੜਾ ਪੁਲਿਸ ਵਾਲੇ ਬਾਈ ਨੂੰ ਪੁੱਛ ਲਈ ਯਾਰ, ਹੈ ਬੁੱਟੇ, ਉਹ ਥਾਣੇਦਾਰ ਸਾਹਿਬ ਨੂੰ ਪੁੱਛ ਲਈ। ਸ਼ੀਸ਼ਾ ਕਰ ਲਾ ਡਾਊਨ।
ਕਿੱਥੋਂ? Bus stand.
ਹਾਂ, ਬੱਸ ਸਟੈਂਡ ਪੁੱਛ ਰਹੇ ਆ ਜੀ। ਭੁੱਲ ਜਾਈਦਾ, ਪੁਲ ਪਲ ਜੇ ਬਣ ਜਾਂਦੇ, ਰਸਤਾ ਚੇਂਜ ਹੋ ਜਾਂਦਾ ਥੋੜਾ ਜਿਹਾ। ਪੁੱਛੀ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ, ਬੱਸ ਸਟੈਂਡ ਜਾਣਾ ਜੀ।
ਉਦੋਂ ਇੱਧਰ ਦੀ ਵੜ ਗਏ ਸੀ ਆਪਾਂ ਇੱਕ ਵਾਰੀ,
ਹਾਂ, ਉਹ ਗਲਤ ਹੋਇਆ।
ਹਨਾ?
ਆਹੋ।
ਆਹੋ, ਇੱਧਰ ਦੀ ਵੜ ਗਏ ਸੀ, ਫਿਰ ਆਪਾਂ ਬੈਕ ਆਏ ਸੀ।
ਉਸਤਾਦ ਜੀ, ਢਾਬਾ ਆ ਜੂਗਾ ਰੋਟੀ ਵਾਲਾ।
ਠੀਕ ਹੈ।
ਢਾਬਾ ਵੀ ਆ ਗਿਆ ਨੇੜੇ।
ਬੱਸ ਸਟੈਂਡ ਦੇ ਕੋਲੇ ਜਾਵਾਂ।
ਇੱਥੋਂ ਬੂਟੇ, ਉਹ ਬਾਰਿਸ਼ ਬਹੁਤ ਤੇਜ਼ ਹੋ ਗਈ ਯਾਰ, ਹਨਾ? ਉਹ ਪਾਰਕਿੰਗ 'ਚ ਕਿੱਧਰ ਆ? ਇੱਧਰਲੇ ਪਾਸੇ ਜਾਣਾ ਪਊਗਾ ਆਪਾਂ ਨੂੰ, ਹਨਾ?
ਹਾਂ, ਅੰਦਰ ਹੀ ਜਾਣਾ ਪਊ, ਉਹ ਤਾਂ ਗਲੀ ਜੀ ਠੱਲ ਗਏ।
ਹਾਂ, ਨਹੀਂ, ਹੁਣ ਤਾਂ ਪਾਰਕਿੰਗ ਬਣਾਤੀ ਉੱਥੇ ਉਹਨਾਂ ਨੇ।
ਉਹ ਤਾਂ ਪਾਰਕਿੰਗ ਬਣੀ ਤਾਂ ਹੋਈ ਆ ਬਿਲਡਿੰਗ।
ਹਾਂ, ਇੱਕ ਵਾਰੀ ਹਾਂ, ਉਹ ਵੀ ਸੜਕ ਵੀ ਦਿਖਾਈ ਜਾਂਦੀ ਨਾਲ।
ਸਿੱਧੇ ਬਤਾ ਰਹੀ ਆ। ਆਹ ਗਲੀ ਸਿੱਧੇ ਆਉਣ ਆ ਗਏ।
ਆ ਵੇਖੀ, ਆਹ ਦੇਖੋ ਗਾਇਸ, ਇਹ ਸੜਕ ਵੀ ਦਿਖਾਉਂਦੀ ਨਾਲ ਲੋਕੇਸ਼ਨ।
ਤਾਂ ਚੱਲੀਏ ਥੱਲੇ।
ਇਹ ਥੱਲੇ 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 ਕਿ ਪੁਲ ਤੇ ਵਿਖਾਉਂਦੀ ਆ?
ਬੋਲਤੇ ਹੋ ਮੇਰੇ ਹਿਸਾਬ ਨਾਲ।
ਇੱਕ ਮਿੰਟ, ਥੱਲੇ ਹੀ ਚੱਲ, ਥੱਲੇ ਹੀ।
ਆਪ ਦੇ ਥੱਲੇ।
ਥੱਲੇ ਵਿਖਾਈ ਜਾਂਦੀ ਉਹ।
ਨਹੀਂ ਤਾਂ ਉਹਨੂੰ ਭੌਂਕ ਪੈਂਦੀ, ਤੁਸੀਂ ਗਲਤ ਜਾਂਦੇ।
ਬੱਸ ਸਟੈਂਡ ਤੋਂ ਉੱਧਰ।